ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV। ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਨੇ ਪੰਜਾਬ ਦੇ ਹਾਲਾਤ ਬੜੇ ਖਰਾਬ ਕੀਤੇ ਔਰ ਬਹੁਤ ਵੱਡਾ ਖਰਾਬਾ ਹੋਇਆ, ਜਿਸ ਤਰ੍ਹਾਂ ਕਿ ਫਸਲਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਔਰ ਬਹੁਤ ਵੱਡਾ ਖਰਾਬਾ ਹੋਇਆ, ਲੋਕਾਂ ਦੇ ਘਰ ਛੱਤਾਂ ਢਹਿ ਗਈਆਂ। ਵੱਖਰੇ ਵੱਖਰੇ ਲੋਕਾਂ ਨੇ ਵੱਖਰੇ ਵੱਖਰੇ ਵਿਚਾਰ ਦਿੱਤੇ। ਕਿਸੇ ਨੇ ਕਿਹਾ ਕਿ ਇਹ ਹੜ੍ਹ ਕੁਦਰਤੀ ਹਨ, ਕਿਸੇ ਨੇ ਕਿਹਾ ਕਿ ਇਹ ਹੜ੍ਹ ਮੈਨ ਮੇਡ ਹਨ, ਕਿਸੇ ਨੇ ਕਿਹਾ ਕਿ ਇਹਦੇ ਵਿੱਚ ਸਰਕਾਰਾਂ ਦੀ ਗਲਤੀ ਹੈ। ਅੱਜ ਇਸੇ ਮੁੱਦੇ ਤੇ ਤੁਹਾਡੀ ਗੱਲ ਕਰਾਵਾਂਗੇ। ਸਾਡੇ ਵਿੱਚ ਮੌਜੂਦ ਨੇ ਇੱਕ ਬਹੁਤ ਹੀ ਉੱਦਮੀ ਕਿਸਾਨ ਚਰਨਜੀਤ ਸਿੰਘ ਜੀ ਝੱਜ, ਜੋ ਕਿ ਗਹਿਲ ਮਜਾਰੀ ਪਿੰਡ ਦੇ ਸਰਪੰਚ ਵੀ ਰਹੇ ਨੇ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਬਲਾਕ ਔੜ ਤੋਂ। ਉਹਨਾਂ ਨਾਲ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਝੱਜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you ਜੀ।
ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਵੀ ਹੜ੍ਹਾਂ ਬਾਰੇ, ਕੀ ਕਹਿਣਾ ਤੁਹਾਡਾ?
ਦੇਖੋ, ਇਹ ਸਰਕਾਰਾਂ ਜੇ ਚਾਹਣ ਤੇ ਬਹੁਤ ਪ੍ਰਬੰਧ ਕਰ ਸਕਦੀਆਂ। ਇਹਨੂੰ ਸਮੇਂ ਸਿਰ ਜਿਹੜਾ ਉਹਦੇ ਵਿੱਚੋਂ ਰੇਤ ਚੁਕਾਈ ਜਾਵੇ। ਤੇ ਸਰਕਾਰਾਂ ਜਦ ਦੀਆਂ ਸਰਕਾਰਾਂ ਬਣੀਆਂ ਹੁਣ ਤੱਕ ਸਾਰੇ, ਮੈਂ ਕਹਿੰਦਾ ਵੀ ਮੈਂ ਆਪਣੇ ਸਤਲੁਜ ਦਰਿਆ ਦੀ ਗੱਲ ਕਰ ਰਿਹਾ, ਸਤਲੁਜ ਦਰਿਆ ਦੇ ਵਿੱਚੋਂ ਜਿੰਨੀ ਰੇਤ ਨਿਕਲਦੀ ਆ, ਇਹਦੇ ਵਿੱਚ ਕੋਈ ਪਰਚੀ ਲੱਗ ਜਾਵੇ। ਤੇ ਇੱਕ ਤਾਂ ਜਿਹੜੇ ਮੰਨ ਲਓ ਗਰੀਬ ਲੋਕ ਟਰਾਲੀਆਂ, ਟਰੈਕਟਰ ਲੈ ਕੇ ਰੇਤ ਢੋਂਦੇ ਆ, ਉਹਨਾਂ ਨੂੰ ਵੀ ਚਲੋ ਥੋੜ੍ਹਾ ਰੁਜ਼ਗਾਰ ਮਿਲ ਜਾਵੇ ਤੇ ਉਹਨਾਂ ਤੇ ਪਰਚੀ ਲੱਗ ਜਾਵੇ। ਰੇਤਾ ਤਾਂ ਹੁਣ ਵੀ ਨਿਕਲਦਾ ਉੱਥੇ, ਇਹ ਨਹੀਂ ਹੈਗਾ ਵੀ ਲੋਕ ਮਕਾਨ ਬਣਾਉਣੋਂ ਹਟ ਗਏ, ਪਰ ਉਹ ਰੇਤ ਜਿਹੜੀ ਆ ਬਹੁਤ ਮਹਿੰਗੀ ਹੋ ਗਈ, ਮਹਿੰਗਾਈ ਵਧੀ ਆ। ਜੇ ਉਹੀ ਰੇਤ ਜਾਇਜ਼ ਰੇਟ ਤੇ ਮਿਲੀ ਜਾਵੇ ਤੇ ਲੋਕੀ ਨੇ ਮਕਾਨ ਬਣਾਉਂਦੇ ਆ, ਉਹ ਵੀ ਉਹਨਾਂ ਨੂੰ ਥੋੜ੍ਹਾ ਰਿਆਇਤ ਹੋਵੇ। ਪਰ ਉਸੇ ਪੈਸੇ ਦੇ ਨਾਲ ਜੇ ਸਰਕਾਰਾਂ ਚਾਹੁੰਦੀਆਂ ਤਾਂ ਹੁਣ ਨੂੰ ਤਾਂ ਮੈਂ ਕਹਿੰਦਾ ਵੀ ਪਾਕਿਸਤਾਨ ਤੱਕ ਵੀ ਇਹ ਜਿਹੜਾ ਸਤਲੁਜ ਦਰਿਆ ਆ, ਇਹਨੂੰ ਪੱਕੇ ਕਰ ਸਕਦੇ ਸੀ ਬੰਨ੍ਹ। ਹੁਣ ਜਿਵੇਂ ਸੁਖਬੀਰ ਬਾਦਲ ਜੀ ਕਹਿ ਰਹੇ ਨੇ ਵੀ ਜੇ ਸਾਡੀ ਸਰਕਾਰ ਆਈ ਵੀ ਅਸੀਂ ਇਹਨਾਂ ਨੂੰ ਪੱਕੇ ਕਰਾਂਗੇ। ਵੀ ਬਾਦਲ ਸਾਹਿਬ, ਤੁਸੀਂ ਵੀ ਆਏ ਆ, ਕਾਂਗਰਸੀ ਵੀ ਆਏ ਆ ਤੇ ਹੁਣ ਆਮ ਆਦਮੀ ਪਾਰਟੀ ਵੀ ਆਈ ਆ, ਕਿਸੇ ਨੇ ਇੱਧਰ ਨੂੰ ਧਿਆਨ ਨਹੀਂ ਦਿੱਤਾ। ਮੈਂ ਇਹ ਕਹਿੰਦਾ ਵੀ ਜਿਹੜੀ ਜਿਹੜੀ ਵੀ ਸਰਕਾਰ, ਦੇਖੋ ਤਿੰਨੇ ਪਾਰਟੀਆਂ ਇਸ ਵੇਲੇ, ਚੌਥੀ ਬੀਜੇਪੀ ਆ, ਜਿਹੜੀ ਵੀ ਪਾਰਟੀ ਦੀ ਸਰਕਾਰ ਆਉਂਦੀ ਆ ਉਹਨਾਂ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ। ਤੇ ਹਜੇ ਆਮ ਆਦਮੀ ਪਾਰਟੀ ਕੋਲ ਵੀ ਟਾਈਮ ਹੈਗਾ ਵੀ ਜਿਹੜੀ ਰੇਤ ਆ ਉਹ ਵੇਚ ਕੇ ਇਹਨਾਂ ਨੂੰ ਬਣਾਉਣੇ ਪੱਕੇ ਸ਼ੁਰੂ ਕਰ ਦੇਵੇ ਤੇ ਜਿਹੜੀ ਰੇਤ ਆ ਉਹ ਗੱਭਿਓਂ ਚੁੱਕੀ ਜਾਵੇ। ਜਿਹੜੇ ਕਿਸਾਨਾਂ ਦੀ ਇਸ ਟਾਈਮ ਉੱਥੇ ਫਸਲ ਅੰਦਰ ਦਰਿਆ ਦੇ ਖਰਾਬ ਹੋਈ ਆ, ਉਹਨਾਂ ਨੂੰ ਵੀ ਪੁੱਛਿਆ ਜਾਣੀ ਹੈ। ਬੜੀ ਦੁੱਖ ਲੱਗਦਾ, ਅਸੀਂ ਦਰਿਆ ਤੇ ਜਾਂਦੇ ਰਹੇ ਆ, ਰਾਸ਼ਨ ਪਾਣੀ ਵੀ ਲਗਾਏ ਤੇ ਅਸੀਂ ਮਿੱਟੀ ਬੋਰੇ ਵੀ ਲਗਾਏ ਤੇ ਜਾਂਦੇ ਵੀ ਰਹੇ, ਤੇ ਬੜਾ ਦੁੱਖ ਲੱਗਦਾ ਜਦੋਂ ਦਰਿਆ ਦੇ ਕੋਲ ਖੜਦੇ ਸੀ ਤਾਂ ਸਾਨੂੰ ਇਦਾਂ ਲੱਗਦਾ ਸੀ ਵੀ ਜੇ ਇਹੀ ਦਰਿਆ ਟੁੱਟ ਕੇ ਇਹਨਾਂ ਪਿੰਡਾਂ 'ਚ ਵੜ ਗਿਆ ਤੇ ਇਹਨਾਂ ਦਾ ਬਚਣਾ ਕੁਛ ਨਹੀਂ।
ਝੱਜ ਸਾਹਿਬ, ਬੜੀ ਡੂੰਘੀ ਗੱਲ ਕੀਤੀ ਆ ਤੁਸੀਂ ਰੇਤ ਦੇ ਬਾਰੇ ਤੇ ਹੜ੍ਹਾਂ ਦੇ ਮੁੱਦੇ ਨਾਲ ਇਹ ਜੁੜਦੀ ਵੀ ਗੱਲ ਹੈ। ਜੇ ਗੱਲ ਕਰੀਏ ਜਦੋਂ Punjab ਦੇ ਵਿੱਚ ਅੱਜ ਤੋਂ 3.5 ਸਾਲ ਪਹਿਲਾਂ ਸਰਕਾਰ ਨਹੀਂ ਸੀ ਬਣੀ, ਇਹ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਕੀਤੇ ਗਏ ਔਰ ਇਹ ਗੱਲ ਬੜੀ Punjab ਦੇ ਵਿੱਚ ਮਸ਼ਹੂਰ ਹੈ ਵੀ ਜਿਹੜਾ ਰੇਤ ਮਾਫੀਆ ਆ, ਚਾਹੇ ਸਰਕਾਰਾਂ ਅਕਾਲੀ ਦਲ ਦੀਆਂ ਹੋਣ, ਚਾਹੇ ਸਰਕਾਰਾਂ ਕਾਂਗਰਸ ਪਾਰਟੀ ਦੀਆਂ ਹੋਣ, ਪਰ ਆਮ ਆਦਮੀ ਪਾਰਟੀ ਨੇ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਰੇਤ ਦੇ ਵਿੱਚੋਂ ਅਸੀਂ ਇੰਨਾ ਪੈਸਾ ਸਰਕਾਰੀ ਬਜਟ ਦੇ ਵਿੱਚ ਆਵੇਗਾ ਜਿਹਦੇ ਨਾਲ Punjab ਨੂੰ ਬੜੀ ਵੱਡੀ ਖੁਸ਼ਹਾਲੀ ਮਿਲੇਗੀ, ਪਰ ਇਸ ਤਰ੍ਹਾਂ ਦੀ ਕੋਈ ਗੱਲ ਦੇਖਣ ਦੇ ਵਿੱਚ ਨਹੀਂ ਆਈ। ਤੁਸੀਂ ਕੀ ਸਮਝਦੇ ਹੋ?
ਦੇਖੋ, ਇਸ ਟਾਈਮ ਮੈਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸੀ, ਮੇਰੀ ਸਾਰੀ ਉਮਰ ਕਾਂਗਰਸ ਪਾਰਟੀ 'ਚ ਰਹਿ ਗਈ ਤੇ ਹੁਣ ਮੈਂ ਆਮ ਆਦਮੀ ਪਾਰਟੀ 'ਚ ਹਾਂ। ਭਗਵੰਤ ਮਾਨ ਦੇ ਮੈਨੂੰ ਕੁਛ ਉਹਨਾਂ ਦੀਆਂ ਪਾਲਿਸੀਆਂ ਵਧੀਆ ਲੱਗੀਆਂ ਸੀ, ਮੈਂ ਇਸ ਪਾਰਟੀ 'ਚ ਆਇਆ ਸੀ। ਪਰ ਮੈਂ ਇਹ ਕਹਿੰਦਾ ਵੀ ਪਰ ਇਹ ਵੀ ਉਸ ਗੱਲ ਤੇ ਖਰੇ ਨਹੀਂ ਉਤਰ ਸਕੇ।
ਖਰੇ ਨਹੀਂ ਉਤਰ ਸਕੇ।
ਨਹੀਂ ਉਤਰੇ। ਜੇ ਖਰੇ ਉਤਰਦੇ ਤਾਂ ਇਹ ਆ ਦੁਆ ਕੰਮ ਨਾ ਹੁੰਦਾ। ਜਿਵੇਂ ਹੁਣ ਉਹ ਤਲਵੰਡੀ ਸਿੱਬੂ ਵਾਲਾ, ਆਪਣਾ ਬੁਰਜ ਟਹਿਲਦਾਸ ਵਾਲਾ, ਇੱਕ ਉਹ ਦੋ ਬੰਨ ਪਿੱਛੇ ਵੀ ਆ, ਤੇ ਇਹ ਜਿਹੜੇ ਬੰਨ ਆ ਤੇ ਇੱਥੇ ਖਤਰਾ ਬਣਿਆ ਰਿਹਾ। ਉੱਥੇ ਰਾਤ ਨੂੰ ਵੀ 24 ਘੰਟੇ ਲੋਕੀ ਪਹਿਰਾ ਦਿੰਦੇ ਰਹੇ ਆ। ਉਹਨਾਂ ਨੂੰ ਪੁੱਛਿਆ ਜਾਣੀ ਹੈ ਜਿਹੜੇ ਉੱਥੇ ਬੈਠੇ ਸੀ।
ਝੱਜ ਸਾਹਿਬ, ਕੀ ਸਮਝਦੇ ਹੋ ਵੀ ਇਹਦੇ ਵਿੱਚ ਜਿਹੜੇ ਹੜ੍ਹ ਆਏ ਨੇ ਜਾਂ ਜਿਹੜੇ ਦਰਿਆਵਾਂ ਦੇ ਬੰਨਾਂ ਤੇ ਜਿਹੜੇ ਖਤਰੇ ਬਣੇ ਨੇ, ਕੀ ਉਹਦੇ ਵਿੱਚ ਰੇਤ ਮਾਫੀਆ ਦਾ ਰੋਲ ਸਮਝਦੇ ਹੋ?
ਦੇਖੋ, ਬਕਾਇਦਾ ਜਦੋਂ ਜਿੱਥੇ ਜਿੱਥੇ ਪਾਣੀ ਚੱਲਦਾ ਸੀ, ਧੋਤਾ ਰੇਤਾ ਆਉਂਦਾ ਆ, ਉੱਥੋਂ ਰੇਤਾ ਨਹੀਂ ਚੱਕਿਆ, ਉਰਲੇ ਪਾਸੇ ਟੱਕ ਲਾਈ ਗਏ, ਬੰਨਾਂ ਦੇ ਨੇੜੇ ਨੇੜੇ ਡੂੰਘੇ ਟੋਏ ਪਾਤੇ, ਉਹ ਜਿਹੜਾ ਪਾਣੀ ਆਇਆ ਉਹ ਨੀਵੇਂ ਥਾਂ ਨੂੰ ਜਾਣਾ ਹੀ ਜਾਣਾ। ਇਸ ਕਰਕੇ ਬੰਨਾਂ ਦਾ ਨੁਕਸਾਨ ਤਾਂ ਹੋਇਆ।
ਕੀ ਸਲਾਹ ਦਿੰਦੇ ਹੋ ਸਰਕਾਰਾਂ ਨੂੰ?
ਮੈਂ ਤਾਂ ਇਹ ਸਲਾਹ ਦਿੰਦਾ ਵੀ ਆਮ ਆਦਮੀ ਪਾਰਟੀ ਕੋਲ ਵੀ ਹਜੇ ਟਾਈਮ ਹੈਗਾ 1.5 ਸਾਲ ਦਾ। ਜੇ ਹੁਣ ਵੀ ਇਹ ਇਸ ਗੱਲ ਨੂੰ ਸੋਚਣ ਵੀ ਜਿਹੜੇ ਆਹ ਟਿੱਪਰ ਟੁੱਪਰ ਬੰਦ ਕਰਕੇ ਇਹਨਾਂ ਨੇ ਸਰਕਾਰੀ ਪਰਚੀ ਲਾ ਕੇ ਉਹਦੇ ਵਿੱਚੋਂ ਵਿਚਕਾਰ ਤੋਂ ਰੇਤਾ ਪੱਟਿਆ ਜਾਵੇ, ਉਹਦੀ ਜਿਹੜੀ ਆ ਉਹ ਵੇਚਿਆ ਜਾਵੇ ਤੇ ਉਸੇ ਪੈਸੇ ਦੇ ਨਾਲ ਦੇਖੋ ਰੇਤ ਉੱਥੋਂ ਲੱਗ ਜਾਣੀ ਆ, ਸੀਮੈਂਟ ਬਜਰੀ ਲੱਗਣਾ, ਲੇਬਰ ਲੱਗਣੀ ਆ, ਤੇ ਇਹਨਾਂ ਬੰਨਾਂ ਨੂੰ ਪੱਕੇ ਬਣਾਉਣੇ ਸ਼ੁਰੂ ਕਰ ਦੇਣ ਦੋਨਾਂ ਸਾਈਡਾਂ ਤੋਂ।
ਝੱਜ ਸਾਹਿਬ, ਬੜੇ ਵਡਮੁੱਲੇ ਵਿਚਾਰ ਤੂੰ ਦਿੱਤੇ ਨੇ, ਹੜ੍ਹਾਂ ਦੇ ਨਾਲ ਰੇਤਾਂ ਦਾ ਕੀ ਸੰਬੰਧ ਹੈ। ਤੇ ਜੇ ਰੇਤ ਦੀ ਗੱਲ ਕਰਦੇ ਕਰਦੇ ਹੋਰ ਅੱਗੇ ਵਧਾਈਏ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਇੱਕ ਹੋਰ ਗੱਲ ਕਹੀ ਹੈ ਵੀ ਇਹ ਰੇਤਾ ਜੇ ਕਹੀਏ ਤਾਂ ਉੱਪਰੋਂ ਬਹੁਤ ਜ਼ਿਆਦਾ ਖੇਤਾਂ ਵਿੱਚ ਵੀ ਆ ਗਿਆ ਕਈ ਇਲਾਕਿਆਂ ਦੇ ਵਿੱਚ। ਸਰਕਾਰ ਦਾ ਕਹਿਣਾ ਕਿ ਜਿਸਕਾ ਖੇਤ ਉਸਕੀ ਰੇਤ, ਤੇ ਇਹਦੇ ਵਿੱਚ ਕੀ ਸਮਝਦੇ ਹੋ, ਕਿਸਾਨਾਂ ਦਾ ਲਾਭ ਹੈਗਾ?
ਦੇਖੋ, ਮੈਂ ਇਹ ਕਹਿੰਦਾ ਵੀ ਜਿਹਨਾਂ ਕਿਸਾਨਾਂ ਦੇ, ਮੈਂ ਤਾਂ ਹੁਣ ਜਾ ਕੇ ਦੇਖਿਆ, ਕਈ ਬਹੁਤ ਬਹੁਤ ਖੇਤ ਕਿਸਾਨਾਂ ਦੇ ਥੱਲੇ ਆ ਗਏ ਮਾਰਚ, ਉਹਨਾਂ ਤੇ ਰੇਤ ਚੜ੍ਹ ਗਈ। ਜੇ ਉਹਨਾਂ ਨੂੰ ਉਹੀ ਰੇਤ ਉਹ ਵੇਚ ਲੈਣ, ਚਾਹੇ ਕੋਈ ਭਰਤੀ ਲੈ ਲੈ ਜਾਂਦਾ, ਜੇ ਉਹ ਰੇਤ ਮਕਾਨ ਬਣਾਉਣ ਵਾਲੀ ਨਹੀਂ, ਚਿੱਟੀ ਰੇਤ ਨਹੀਂ ਹੈਗੀ, ਜੋ ਲਾਲ ਮਿੱਟੀ ਵਾਲੀ ਰੇਤ ਵੀ ਆ ਤੇ ਭਰਤੀ ਦੇ ਕੰਮ ਵੀ ਆ ਸਕਦੀ ਆ। ਤੇ ਮੈਂ ਕਹਿੰਦਾ ਵੀ ਉਹ ਕਿਸਾਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਜਾਵੇ ਵੀ ਆਪਣੇ ਖੇਤ ਦੇ ਵਿੱਚੋਂ ਤੁਸੀਂ ਇਹ ਰੇਤ ਚੁਕਾ ਲਓ ਤੇ ਉਹਨਾਂ ਦੀ ਜਿਹੜੀ ਨੁਕਸਾਨ ਦੀ ਪੂਰਤੀ ਹੋ ਜਾਵੇ।
ਨਹੀਂ, ਝੱਜ ਸਾਹਿਬ, ਖੁੱਲੀ ਛੁੱਟੀ ਤੇ ਸਰਕਾਰ ਨੇ ਦੇ ਦਿੱਤੀ ਹੈ।
ਜੇ ਪੂਰੀ ਨਹੀਂ।
ਕੀ ਸਮਝਦੇ ਹੋ, ਕਿਸਾਨਾਂ ਦਾ ਕੋਈ ਇਹ 'ਚ ਵੱਡਾ ਲਾਭ ਹੈ ਕਿ ਜਾਂ ਸਰਕਾਰ ਆਪਣੇ ਆਪ ਚੁਕਾਵੇ ਉਹਦੇ 'ਚ ਫਾਇਦਾ, ਜਾਂ ਕਿਸਾਨ ਆਪ ਵੇਚ ਕੇ ਫਾਇਦਾ?
ਦੇਖੋ, ਜੇ ਕਿਸਾਨ ਆਪ ਵੇਚੂਗਾ ਤਾਂ ਫਾਇਦਾ ਆ, ਜੇ ਸਰਕਾਰ ਵੇਚੂ ਫਿਰ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਉਹਦੇ ਫਿਰ ਵੰਡੀਆਂ ਪੈ ਜਾਣੀਆਂ। ਜੇ ਸਰਕਾਰ, ਜਿਹੜਾ ਕਿਸਾਨ ਆਪਣਾ ਵੇਚੂਗਾ ਉਹਨੂੰ ਪਤਾ ਵੀ ਮੈਂ ਇੰਨੇ ਦੀ ਵੇਚੀ ਆ, ਉਹਨੂੰ ਪੈਸੇ ਆ ਗਏ। ਜੇ ਮਤਲਬ ਸਰਕਾਰ ਦੇ ਥਰੂ ਵਿਕੀ ਫਿਰ ਉਹਦੀਆਂ ਵੰਡੀਆਂ ਪੈ ਜਾਣੀਆਂ ਤੇ ਕਿਸਾਨ ਦੇ ਪੱਲੇ ਕੁਝ ਨਹੀਂ ਪੈਣਾ।
ਹੋਰ ਕੁਝ ਕਹਿਣਾ ਚਾਹੋ?
ਮੈਂ ਤਾਂ ਇਹੀ ਕਹਿੰਦਾ ਵੀ ਸਰਕਾਰਾਂ ਚਲੋ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਨਾ ਚਾਹੀਦਾ, ਲੋਕਾਂ ਨੂੰ ਆਸਾਂ ਹੁੰਦੀਆਂ ਸਰਕਾਰਾਂ ਤੇ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਬਹੁਤ ਆਸ ਆ। ਆਮ ਆਦਮੀ ਪਾਰਟੀ ਇਸ ਟਾਈਮ ਬਹੁਤ ਵਧੀਆ ਕੰਮ ਕਰ ਰਹੀ ਆ, ਪਰ 1.5 ਸਾਲ ਭਗਵੰਤ ਮਾਨ ਜੀ ਤੁਹਾਡੇ ਕੋਲ 1.5 ਸਾਲ ਦਾ ਸਮਾਂ ਪਿਆ, ਤੁਸੀਂ ਹੁਣ ਵੀ ਇਸ ਰੇਤ ਮਾਫੀਏ ਨੂੰ ਬੰਦ ਕਰਕੇ ਉਹਦੇ ਗੱਭਿਓਂ ਜਿਹੜੀ ਰੇਤ ਆ ਉਹ ਤੁਸੀਂ ਪਰਚੀ ਲਾ ਕੇ ਚੁਕਾ ਦਿਓ। ਜਿਹੜੀ ਕਿਸਾਨਾਂ ਦੇ ਖੇਤਾਂ 'ਚ ਆ, ਉਹ ਕਿਸਾਨਾਂ ਨੂੰ ਖੁੱਲੀ ਛੁੱਟੀ ਦੇ ਦਿਓ, ਉਹ ਭਰਤ ਦੇ ਕੰਮ ਆ ਜਾਵੇ ਤੇ ਮਕਾਨਾਂ ਦੇ ਕੰਮ ਉਹ ਆ ਜਾਵੇ, ਤੇ ਤੁਹਾਡਾ ਗਾਹਾਂ ਲਈ ਵੀ ਮਤਲਬ ਤੁਹਾਡੀ ਸਰਕਾਰ ਬਣ ਸਕਦੀ ਹੈ। ਜਿਵੇਂ ਤੁਸੀਂ ਪਹਿਲਾਂ ਬੜੇ ਵਧੀਆ ਕੰਮ ਕੀਤੇ ਆ, ਕਿਸਾਨਾਂ ਨੂੰ ਜਿਹੜੀ ਬਿਜਲੀ ਆ ਉਹ ਤੁਸੀਂ ਅੱਗੇ ਪਹਿਲਾਂ 8 ਘੰਟੇ ਦੀਆਂ ਤਿੰਨ ਸ਼ਿਫਟਾਂ ਹੁੰਦੀਆਂ ਸੀ, ਅੱਜ ਸ਼ਿਫਟਾਂ ਸ਼ਿਫਟਾਂ ਨੂੰ ਤਾਂ ਛੱਡੋ, ਤੇ ਬਿਜਲੀ ਆਈ ਜਾਂਦੀ ਹੈ, 24-24 ਘੰਟੇ ਵੀ ਚੱਲੀ ਜਾਂਦੀ ਆ। ਤੇ ਉਹਦੇ ਨਾਲ ਕੀ ਆ, ਕਿਸਾਨ ਮੋਟਰ ਬੰਦ ਕਰਕੇ ਘਰ ਨੂੰ ਆਉਂਦਾ। ਅੱਗੇ ਜਦੋਂ ਵੀ ਸੀਜ਼ਨ ਸ਼ੁਰੂ ਹੁੰਦਾ ਸੀ, ਅਗਲਾ ਆਟੋਮੈਟਿਕ ਲਾ ਕੇ ਉਹਨੂੰ ਬੰਦ ਹੀ ਨਹੀਂ ਸੀ ਕਰਦਾ, ਕਿਉਂਕਿ ਪਤਾ ਨਹੀਂ ਬਿਜਲੀ ਜੇ ਆਈ 2 ਘੰਟੇ ਚੱਲ ਤਾਂ ਜਾਊ। ਹੁਣ ਅਗਰ ਕਿਸਾਨ ਕਹਿੰਦਾ, ਪਰ ਉਹਦੇ ਨਾਲ ਪਾਣੀ ਦੀ ਵੀ ਬਚਤ ਹੋਈ ਆ ਤੇ ਸਾਰਾ ਕੁਝ ਹੋਇਆ। ਤੇ ਜਿਹੜੀਆਂ ਐਮਐਲਏ ਜਿਹੜੇ ਪੰਜ ਪੰਜ ਪੈਨਸ਼ਨ ਲੈਂਦੇ ਸੀ, ਉਹ ਵੀ ਇਹਨਾਂ ਨੇ ਕੀਤਾ, ਹੋਰ ਬੜੇ ਇਹਨਾਂ ਨੇ ਕੀਤੇ ਆ ਭਗਵੰਤ ਮਾਨ ਜੀ ਨੇ। ਤੇ ਹੁਣ ਵੀ ਭਗਵੰਤ ਮਾਨ ਜੀ ਤੁਹਾਡੇ ਕੋਲ ਸਮਾਂ ਆ 1.5 ਸਾਲ, ਜੇ ਤੁਸੀਂ ਉਸ ਤਰੀਕੇ ਨਾਲ ਜਿੱਦਾਂ ਸ਼ੁਰੂਆਤ ਕੀਤੀ ਸੀ ਤੇ ਸਰਕਾਰ ਤੁਹਾਡੀ ਆਉਣੀ ਆਉਣੀ ਆ।
ਬਹੁਤ ਧੰਨਵਾਦ ਸਾਡੇ ਚੈਨਲ ਦੇ ਝੱਜ ਸਾਹਿਬ ਵਾਰਤਾ ਕਰਨ ਲਈ। ਫੇਰ ਵੀ ਮੌਕਾ ਲੱਗੇਗਾ ਤੇ ਤੁਹਾਡੇ ਨਾਲ ਫੇਰ ਵੀ ਗੱਲਬਾਤ ਜ਼ਰੂਰ ਕਰਾਂਗੇ।
ਜ਼ਰੂਰ ਜੀ।
ਇਹ ਸਨ ਚਰਨ ਸਿੰਘ ਜੀ ਝੱਜ, ਜੋ ਕਿ ਸਾਬਕਾ ਸਰਪੰਚ ਨੇ ਪਿੰਡ ਗਹਿਲ ਮਜਾਰੀ ਦੇ, ਜੋ ਕਿ ਬਲਾਕ ਔੜ ਦੇ ਵਿੱਚ ਪੈਂਦਾ ਹੈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੈਂਦਾ। ਬਹੁਤ ਹੀ ਵੱਡਮੁੱਲੇ ਵਿਚਾਰ ਇਹਨਾਂ ਨੇ ਦਿੱਤੇ ਨੇ। ਆਸ ਕਰਦੇ ਹਾਂ ਕਿ ਸਰਕਾਰਾਂ ਤੱਕ ਇਹਨਾਂ ਦੀ ਗੱਲ ਪਹੁੰਚੇ ਔਰ ਸਰਕਾਰ ਇਹਨਾਂ ਦੇ ਜਿਹੜੇ ਵਿਚਾਰਾਂ ਤੋਂ ਫਾਇਦਾ ਲੈਂਦੇ ਹੋਏ ਅੱਗੇ ਵਧੇ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV.